ਤੋਂ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ ਕੱਲੇ ਇਨਸਾਨ ਤੱਕ ਸਾਡੀਆਂ ਮਾਮਾਂ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਵੀ ਸਾਂਝੇ ਵਾਲਾ ਬਟਨ ਦਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਹੈ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ ਚ ਪੜਦਾ ਉਹ ਪਹਿਲੀ ਕੱਚੀ ਚ ਪੜਦਾ ਪੱਕੀ ਚ ਪੜਦਾ ਦੂਜੀ ਚ ਪੜਦਾ ਦਸਵੀਂ ਚ ਪੜਦਾ ਬਾਰ੍ਹਵੀਂ ਚ ਪੜਦਾ ਜਿਹੜੀ ਵੀ ਕਲਾਸ ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ ਤਾਂਹਾਂ ਕਹਿੰਦਾ ਮੇਰਾ ਵੀਰ ਇਹਨੂੰ ਬਾਅਦ ਤੋਂ ਬਾਅਦ ਸਾਂਝਾ ਕਰਦੇ ਤੁਰੇ ਜਾਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਵਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਤੜਾ ਤੜਾ ਅਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਸੁਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਨੂੰ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਤਾਰੀ ਖਾਤਰ ਆਧਾਰ ਕਾਰਡ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਛੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਿਕਲੇ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਆ ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਤੁਸੀਂ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਡੀ ਬਣਾਉਣੀ ਐ ਕਿਹੜੀ ਮਗਾ ਪੀ ਆਰ ਡੀ ਕਹਿੰਦੇ ਸੈਂਟਰ ਦੀ ਕੋਈ ਸਕੀਮ ਐ ਉਹਦੇ ਤਹਿਤ ਆ ਪੀ ਆਰ ਡੀ ਬਣਾਉਣੀ ਆ ਤੁਹਾਡੇ ਬੱਚੇ ਦੀ ਮੈਂ ਕਹੇ ਕਾ ਦੀ ਖਾਤਰ ਐ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦਿਆਂ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜਦਾ ਹੈ ਪਹਿਲੀ ਕੱਚੀ 'ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾ ਕਾ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾਅਰ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ ਤੁਹਾਡੀ ਜਿਹੜੀ ਗੋਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨੇ ਸਕੀਮ ਚ ਲਾ ਆਦੀ ਪੂਰੇ ਦੇਸ਼ ਦੇ ਬੱਚਾ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ ਢਾਈ ਤਿੰਨ ਸਾਲ ਦਾ ਹੁੰਦਾ ਉਹਦਾ ਵੀ ਛੋਟਾ ਜਿਹਾ ਆਈਡੀ ਕਾਰਡ ਅਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਭਰਾਵੋ ਹੁਣ ਕੱਲ ਨੂੰ ਛੋਟੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗਰਾਂ ਜਿਹੜਾ ਮਰਜੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣੋ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ 70 ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਥੋੜੀ ਕੁੱਲ ਜਾਣਕਾਰੀ ਕੁੱਲ ਇਨਫੋਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹੀ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣਾ ਕਰੋਨਾ ਆਇਆ ਸੀਗਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਣਨਾ ਜ਼ਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਨਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਠੱਕਾ ਨਹੀਂ ਕੀਤਾ ਕਿ ਨਾ ਲੋਕਾਂ ਨੇ ਆਪ ਹੀ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲੇ ਆਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖ ਤੇ ਲੈਣੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹਦਾ ਫਿਰ ਲੋਕਾਂ ਨੇ ਪੜਨੇ ਸੀ ਲੋਕਾਂ ਨੇ ਲਵਾਈ ਹੈ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਠੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਣ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੋਲ ਕਿ ਸਿੱਖਿਆ ਮੰਤਰਾਲੇ ਵੱਲੋਂ ਲਿਖ ਕੇ ਆਇਆ ਹੋਇਆ ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਤਾਂ ਅਸੀਂ ਦੇ ਦਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਹੰਦਸੇ ਦਿੱਤਾ ਵੀ ਇਹ ਅਜੇ ਦਾ ਤੁਹਾਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰ ਆ ਉਹ ਦਖਲ ਦੇ ਰਿਆ ਸਾਡਾ ਮੁੱਖ ਮੰਤਰੀ ਯਾਰ ਐਡਨ ਨਿਕਲਦੇ ਨਿਕਮਾ ਮੁੱਖ ਮੰਤਰੀ ਸਾਫਤ ਹੋਊਗਾ ਕਿਨੇ ਸੋਚਿਆ ਸੀ ਯਾਰ ਚੁਟਕਲੇ ਕਹਾਣੀਆਂ ਕਲੇ ਜਿਮਨੀ ਚੋਣਾ ਆ ਗਈਆਂ ਕਲੇ ਨਗਰ ਕੌਂਸਲ ਆ ਗਈਆਂ ਕਾਰਪੋਰੇਸ਼ਨਾਂ ਆ ਗਈਆਂ ਸਰਪੰਚੀ ਆ ਗਈਆਂ ਇਹ ਮਝਵੇਂ ਲਾਈ ਜਾਂਦਾ ਉੱਥੇ ਯਾਰ ਪੂਰੀ ਤਰ੍ਹਾਂ ਸਮਰਪਤ ਮੈਂ ਕਹਿੰਦਾ ਗੋਡੇ ਟੇਲ ਚੁੱਕਿਆ ਯਾਰ ਇਸ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ ਪਹਿਲਾਂ ਨੇ ਨਿਊ ਐਜੂਕੇਸ਼ਨ ਪਾਲਿਸੀ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਬੱਚੇ ਇਸ ਬੰਦੇ ਨੇ ਲਾਗੂ ਕਰਾਤੀ ਜਦੋਂ ਕਿ ਪੂਰੇ ਦੱਖਣ ਭਾਰਤ ਦੇ ਵਿੱਚੋਂ ਲੋਕਾਂ ਨੇ ਰੋਕਤੀ ਵਸੇ ਇਹ ਨੀਤੀ ਨਹੀਂ ਲਾਗੂ ਕਰਨੀ ਸਿੱਖਿਆ ਸਟੇਟ ਦਾ ਸਬਜੈਕਟ ਹੈ ਸਿੱਖਿਆ ਸੂਬੇ ਦਾ ਵਿਸ਼ਾ ਹੈ ਕਿਉਂਕਿ ਹਰ ਸੂਬੇ ਦਾ ਹਰ ਸਟੇਟ ਦਾ ਆਪਣਾ ਸਾਹਿਤਾ ਆਪਣਾ ਇਤਿਹਾਸ ਹੈ ਹਰ ਸੂਬੇ ਨੇ ਜਿਹੜੀ ਸਿੱਖਿਆ ਦੇਣੀ ਹੈ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪੜਾਉਣਾ ਸਾਹਿਤ ਪੜਾਉਣਾ ਉਹਨੇ ਆਪਣੇ ਮੁਤਾਬਕ ਪੜਾਉਣਾ ਪਰ ਇਹ ਬੰਦੇ ਨੇ ਲਾਗੂ ਕਰਤੀ ਅਗਲੇ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੋਡੀ ਹਿਸਟਰੀ ਦਾ ਉਹ ਨਾਸ ਮਾਰ ਰਹੇ ਨੇ ਸੋੜੇ ਸਹਦੌ ਨਾਸ ਮਾਰ ਰਹੇ ਨੇ ਸੋੜੇ ਪੱਲੇ ਕੱਖ ਨਹੀਂ ਛੱਡਣਾ ਅਗਲੇ ਨੇ ਇਹ ਉਹਨਾਂ ਨੇ ਗੋਡੇ ਟੇਚ ਕਿ ਤੁਸੀਂ ਲਾਗੂ ਕਰਦੇ ਹੋ ਜੀ ਆਹ ਦੇਖੋ ਅਪਾਰ ਆਈਡੀ ਦੀ ਗੱਲ ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਗਾਹ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ ਸਿੱਖਿਆ ਸੂਬੇ ਦਾ ਵਿਸ਼ਾ ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਣਾ ਸਿੱਖਿਆ ਸਾਡੀ ਹੈ ਸਾਡੇ ਅਧਿਕਾਰ ਖੇਤਰ ਚ ਆਉਂਦੀ ਆ ਪੰਜਾਬ ਸਰਕਾਰ ਦੀ ਅਸੀਂ ਇਹ ਪਾਲ ਰੈਡੀ ਪੰਜਾਬ ਦੇ ਵਿੱਚ ਨਹੀਂ ਬਣਦੇ ਨਹੀਂ ਇਹ ਸੈਂਟਰ ਦੀ ਸਕੀਮ ਹੈ ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ ਸਾਰੇ ਹੱਕ ਖੋ ਕੇ ਸੂਬਿਆਂ ਕੋਲ ਆਪਣੇ ਹਵਾਲੇ ਕਰ ਰਿਹਾ ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆ ਹੁਣ ਜਿਹੜੇ ਕਾਲੇ ਕਾਨੂੰਨ ਆਪਾਂ ਪੜਦੇ ਸੀਗੇ ਨਾ ਕਿ ਚਾਬਾ 12 13 ਮਹੀਨੇ ਬਹਿ ਕੇ 700 ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲੇ ਨੇ ਉਹ ਖੇਤੀ ਵਾਲਾ ਜਿਹੜਾ ਖੜਦਾ ਸੀਗਾ ਨੀਤੀ ਵਾਲਾ ਉਹ ਲਿਆ ਕੇ ਇੱਥੇ ਲਾਦਦਾ ਇਹਨਾਂ ਦੇ ਉੱਤੇ ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ ਲਾਗੂ ਕਰਨ ਦਾ ਕਹਤਾ ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ ਉਹਦੇ ਵੀ ਚੁੱਪ ਨੇ ਕਿ ਮੁੱਖ ਮੰਤਰੀ ਦਾ ਬਿਆਨ ਆਇਆ ਕਿਸੇ ਛੋਲੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆ ਜਿਹੜੀ ਨਵੀਂ ਖੇਤੀ ਨੀਤੀ ਆਈ ਆ ਖੜਾ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ ਸੂਬਿਆਂ ਦੇ ਕੋਲੇ ਉਹ ਕਿੰਨਾ ਖਤਰਨਾਕ ਆ ਕਿਸਾਨਾਂ ਵਾਲੀ ਮਜ਼ਦੂਰਾਂ ਲਈ ਲੋਕਾਂ ਲਈ ਕਿੰਨਾ ਖਤਰਨਾਕ ਹੈ ਨਹੀਂ ਉੱਥੇ ਵੀ ਗੋਡੇ ਟਿਕ ਗਿਆ ਵੀ ਕੋਈ ਗੱਲ ਨਹੀਂ ਕਰਦੇ ਉਹਨਾਂ ਕੋ ਆਹੀ ਆ ਪਾਰ ਆਈਡੀ ਦੇ ਵਿੱਚ ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਨ੍ਹਾਂ ਨੇ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ ਸਾਡੇ ਬੁੱਧੀਜੀਵੀ ਗਿਆਨੀਆਂ ਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ ਆ ਵਿਦਵਾਨ ਸਾਡੇ ਕਿੱਧਰ ਮਰ ਮੁਰ ਗਏ ਆ ਫਿਰ ਤੁਸੀਂ ਕਹਾਂਗੇ ਐਂ ਬੋਲਦਾ ਇਹ ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ ਆ ਕੁਝ ਪੰਜਾਬ ਨਾਲ ਵਾਪਰ ਰਿਹਾ ਤੂੰ ਚੁੱਪ ਗੜੇ ਬੈਠਿਓ ਕਾਹਦੇ ਬੁੱਧੀਜੀਵੀ ਆ ਫਿਰ ਤੂੰ ਕਾਹਦੇ ਵਿਦਵਾਨ ਹੋ ਕਿਹੜੇ ਸਿਆਣੇ ਤੁਸੀਂ ਬਈ ਉਹ ਅਸੀਂ ਬੁੱਧੀਜੀਵੀ ਹੁੰਨੇ ਆ ਅਸੀਂ ਵਿਦਵਾਨ ਹੁੰਨੇ ਆ ਅਸੀਂ ਐ ਕਰਦੇ ਆ ਅਸੀਂ ਬਾਹ ਕਰਦੇ ਆ ਸੋਡਾ ਫਰਜ ਐ ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਐ ਇਹ ਗਦਾਰ ਹੋ ਚੁੱਕੇ ਆ ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਕੇ ਪੰਜਾਬ ਨੂੰ ਮਾਰਨ ਤੇ ਤੁਰ ਪਏ ਸੋਡਾ ਫਰਜ ਮੰਗਾ ਤੂੰ ਹੀ ਬੋਲਣਾ ਸੀਗਾ ਤੂੰ ਚੱਪੋ ਪਰ ਕੋਈ ਪਰਵਾਹ ਨਹੀਂ ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀ ਉਹ ਅਕਲ ਦਾ ਖਾਣਾ ਖੋਲ ਲੋ ਏ ਮਾਰਾ ਮੋਟਾ ਸੋਚ ਲਿਆ ਕਰੋ ਅੱਖਾਂ ਮੀਚ ਕੇ ਇਹਨੇ ਹੋ ਕੇ ਤੁਰ ਪੈਣ ਮਗਰ ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਜੰਨੇ ਲਾਈ ਲੱਗ ਬਣ ਕੇ ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਆ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਪੜਾਉਣਾ ਹੈ ਕਿਹੜਾ ਸੱਤ ਪੜਾਉਣਾ ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ ਰੋਜ਼ ਕਲਪਦੇ ਆ ਰੋਜ਼ ਕਲਪਦੇ ਆ ਆ ਤੰਦਰਾ ਤਾਂ ਹੋ ਗਿਆ ਸੁੱਤੇ ਨਹੀਂ ਕਦੋਂ ਰਹੀ ਹੁੰਨੇ ਬਾਰਡਰ ਤੇ ਘਰਾਂ 'ਚ ਬੈਠੇ ਰਜਾਂਗਾਂ 'ਚ ਕਮੈਂਟ ਕਰੀਏ ਨੂੰ ਬਾਈ ਬਹੁਤ ਵਧੀਆ ਚੱਕ ਦਿਆਂਗੇ ਫੱਟੇ ਤੇਰੇ ਨਾਲ ਐ ਰਜਾਂਗਾਂ 'ਚ ਬੈਠੇ ਫੱਟੇ ਚੱਕੀ ਜਾਓਂਗੇ ਆ ਢੱਲੇ ਵਾਲ ਨੂੰ ਅਗਲੇ ਨੇ ਫੋਰਸ ਲਾ ਦੀ ਚਾਰਸ ਫਿਰੇ ਚੱਕ ਲੈ ਜਾਣ ਦੀ ਤਿਆਰੀ ਐ ਬੈਠੇ ਰੋ ਘਰੇ 'ਚ ਚੱਕ ਕੇ ਲੈ ਕੇ ਮੁਰਖੇ ਕਹੋ ਯਾਰ ਬਹੁਤ ਮਾੜਾ ਹੋਇਆ ਜੇ ਇਹ ਮਰ ਗਿਆ ਉਹਦੇ ਪੁੱਤ ਆ ਜਿਓ ਵਿੱਕੀ ਜਾਂਦੇ ਹੋ ਵੀ ਕੋਈ ਗਾਲ ਨਹੀਂ ਕਿੱਦੇ ਮਰੂਗਾ ਨਾਲ ਥੋੜੀ ਕੱਢਣਾ ਸੀ ਬੰਦਾ ਤਿਲ ਤਲ ਮਰ ਰਿਹਾ ਹੋਵੇ ਯਾਰ ਤਿਲ ਤਲ ਮਰ ਰਿਹਾ ਹੋਵੇ ਬੰਦਾ ਪਲ ਪਲ ਮਰ ਰਿਹਾ ਹੋਵੇ ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ ਕਿਹਨੇ ਤੁਸੀਂ ਪੰਜਾਬੀ ਆ ਫਿਰ ਮੈਂ ਤਾਂ ਕਹਾਂਗਾ ਤੁਸੀਂ ਲੜਨ ਦਾ ਪਾਉਂਦਾ ਤੁਹਾਨੂੰ ਹਲੇ ਵੀ ਕਰਾਂ ਤੇ ਯਾਰ ਕਿਹਦੀ ਲੜਾਈ ਆ ਆ ਚੜ ਕੇ ਆ ਗਏ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ ਕਿਹੜੀਆਂ ਛੋਡੀਆਂ ਜ਼ਮੀਨਾਂ ਕਿਹੜੀਆਂ ਐਮਐਸਪੀਆਂ ਕਿਹੜੇ ਛੋੜੇ ਰੋਜ਼ਗਾਰ ਕਿਹੜੀਆਂ ਦੁਕਾਨਾਂ ਛੋੜੀਆਂ ਆ ਜਿਹੜੇ ਦੁਕਾਨਦਾਰ ਬੈਠਿਆ ਬਾਜ਼ਾਰਾਂ ਚ ਡੱਬਣਗੇ ਸਾਰੇ ਕਲ ਪਿੱਡਾ ਕੇ ਹੋਣਗਾ ਦੁਕਾਨਾਂ ਨੂੰ ਦੱਬ ਹੀ ਲਿਆ ਆ ਖੋਲੇ ਵੱਡੇ ਵੱਡੇ ਮਾਲ ਖਤਮ ਕਰਦਿਆਂ ਦੁਕਾਨਾਂ ਵੀ ਬਾਜ਼ਾਰ ਖਤਮ ਕਰਤੇ ਸੋ ਮੈਂ ਬੇਨਤੀ ਕਰਦਾ ਹੱਥ ਬੰਨ ਕੇ ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ ਅਪਾਰ ਆਈਡੀ ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਬਦ ਤੋਂ ਬਦ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਆ ਮੈਨੂੰ ਜਿੱਥੇ ਮਰਜ਼ੀ ਸਾਧ ਲੋ ਫਿਰ ਮੈਂ ਕੱਢੂ ਨਾ ਦੇ ਕੀੜੇ ਜਿਹੜੇ ਦਾ ਦਿਮਾਗ ਸਕੂਲਾਂ ਵਾਲੇ ਦੇ ਭੜੇ ਆ ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ ਤੁਸੀਂ ਇਹਨਾਂ ਨੇ ਗੱਲ ਪੁੱਛੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਬ ਦਾ ਛੋਡੀ ਸਹਿਮਤੀ ਬਿਨਾ ਕੋਈ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ ਛੋਡੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਥੋੜੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋੜਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਤੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸਭ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਛੋੜਾ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ ਉਹ ਪੜ੍ਹਨ ਵੀ ਨਹੀਂ ਲੱਗਿਆ ਇਹਦੇ ਪਹਿਲੀ ਕੱਚੀ ਚ ਬੈਠਣ ਜਾਂਦਾ ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ ਸੋ ਮੇਰਾ ਵੀਰੇ ਨੂੰ ਬਾਤ ਤੋਂ ਬਾਤ ਅੱਗੇ ਪਹਚਾ ਦਿਓ ਭਰਾ ਵਾਂਗ ਕੇ ਤੁਹਾਨੂੰ ਬੇਨਤੀ ਆ ਏ ਹਕਲ ਮਾਰੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ ਦਿਮਾਗ ਖੋਲ ਕੇ ਰੱਖੋ ਏ ਸੋਡੀਆਂ ਨਸਲਾਂ ਤਬਾਹ ਹੋ ਜਾਣਗੀਆਂ ਨਸਲਾਂ ਤਬਾਹ ਹੋ ਜਾਣਗੀਆਂ ਸੋਚ ਲੋ ਇਹ ਗੱਲਾਂ ਨੂੰ ਕਿਉਂ ਅਸੀਂ ਆਪਣੀਆਂ ਨਸਲਾਂ ਦੇ ਬੈਰੀ ਬਣੇ ਆ ਯਾਰ ਅੱਜ ਮੇਰਾ ਮਿੱਤਰਾ ਮੁੰਡਾ ਜਿਸ ਕਾਰਨ ਇੰਗਲੈਂਡ ਤੋਂ ਫੋਨ ਕਰਨ ਲੱਗਿਆ ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਭਾਈ ਮੈਂ ਖਰਚਾ ਭੇਜਦਾ ਚਲੋ ਉੱਥੇ ਪਹੁੰਚੋ ਬਾਰਡਰ ਤੇ ਕਹਿੰਦਾ ਇੱਕ ਲਾਨਤੀ ਨੇ ਪਤਾ ਕੀ ਕਿਹਾ ਕਾਡਾ ਲੇ ਵਾਲੇ ਕੋਲ 20 ਕਿੱਲੇ ਜ਼ਮੀਨ ਹੈ ਕੈਂਸਰ ਦਾ ਮਰੀਜ਼ ਸੀਗਾ ਇਹਦਾ ਮਰਨ ਵਾਰ ਤੇ ਬੈਠ ਗਿਆ ਵੀ ਜੇ ਮੈਂ ਮਰ ਜੂਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ ਉਹ ਬੰਦੇ ਦੀ ਇਹਦਾ ਲਾਹਣਤੀਆਂ ਦੀ ਸੋਚ ਦੇਖ ਲੋ ਲੋਕਾਂ ਦੀ ਵਿੱਚ ਕੇਹੀ ਸੋਚ ਹੋਈ ਖੜੀ ਸਾਡੀ ਕੋਈ ਸਾਡੀ ਖਾਤਰ ਮਰ ਰਿਹਾ ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਹਾਂ ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਗੰਦੀ ਮਾਨਸਿਕਤਾ ਸਾਡੀ ਦੇਖ ਲੋ ਤੋ ਭਾਈਆ ਗੱਲ ਮੇਰੀ ਧਿਆਨ ਨਾਲ ਕੱਲੇ-ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ ਜਿਹੜੀ ਆਪਾਂ ਆਰ ਆਈ ਡੀ ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਵਾਲੇ ਆਧਾਰ ਕਾਰਡ ਬੱਚਿਆਂ ਦੇ ਮੰਗ ਰਹੇ ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ ਕੋਈ ਪਿੰਨ ਕਾਰਡ ਕੋਈ ਆਈ ਡੀ ਨਹੀਂ ਦੇਣੀ ਕੋਈ ਆਪਾਂ ਆਰ ਆਈ ਡੀ ਨਹੀਂ ਬਣਾਉਣੀ ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਿਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਹੈ ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ ਇਹ ਆਪਾਂ ਨਹੀਂ ਦੇਣਾ ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਹੈ ਕੰਮ ਮੇਰੀ ਗੱਲ ਯਾਦ ਰੱਖਿਓ ਤੁਸੀਂ ਕਹੋਗੇ ਇਹਦਾ ਕੀ ਹੋਣਾ ਅੱਗੇ ਹੋਇਆ ਸਾਡੇ ਨਾਲ ਸੁਰਕ੍ਰੋਨ ਨਾਲ ਹੀ ਗੱਲ ਮੈਂ ਸੁਣਾ ਕੇ ਹਟਿਆ ਤੇ ਇਹ ਮਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸਦਾ ਬਣਾਇਆ ਜਾਉ ਜੇ ਸਹਿਮਤਾ ਬਣਾ ਦੋ ਤਾਂ ਨਹੀਂ ਤਾਂ ਠੀਕ ਹੈ ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ ਸਟੇਟ ਦੇ ਹੱਕਾਂ ਦੇ ਉੱਤੇ ਕਿੰਨਾ ਵੱਡਾ ਡਾਕਾ ਸੈਂਟਰ ਮਾਰ ਰਿਹਾ ਉਹਦੇ ਬਾਰੇ ਵੀ ਸਾਨੂੰ ਯਾਰਾ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਬੋਲਣਾ ਚਾਹੀਦਾ ਇਹਨਾਂ ਗੱਲਾਂ 'ਤੇ ਸਿੰਦਾਂ ਨੂੰ ਬਾਤ ਬਾਤ ਸਾਂਝਾ ਕਰ ਦੋ ਮੈਂ ਫੇਰ ਕਹਿੰਨਾ ਮੇਰਾ ਵੀ ਇਕੱਲੇ ਇਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ ਕਿਉਂਕਿ ਬਹੁਤ ਜ਼ਰੂਰੀ ਹੈ ਮੇਰੀਆਂ ਖਾਸ ਔਰਤਾਂ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਬੱਚੇ ਛੋੜੇ ਛੋੜੇ ਸਕੂਲਾਂ 'ਚ ਪੜ੍ਹਦੇ ਆ ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ ਸਕੂਲਾਂ ਦੇ ਆਮ ਤੌਰ ਤੇ ਜਵਾਗ ਦੀ ਮਾਂ ਨੂੰ ਫੋਨ ਕਰਦੇ ਆ ਤਾਂ ਤੁਸੀਂ ਚੱਕ ਕੇ ਠਾ ਫੜਾ ਦਿੰਨੇ ਆ ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲੇ ਨੂੰ ਨਾ ਪੁੱਛਣ ਨਾ ਦੱਸਣ ਬਸ ਸਕੂਲ ਨੇ ਮੰਗਾ ਜੀ ਕੋਈ ਗੱਲ ਨਹੀਂ ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਬਰਾਹ ਤਨਵਾਜ ਜਾਂਦੇ ਰਹੋ ਅਮਲ ਕਰ ਲਿਆ ਕਰੋ ਅਮਲਾ ਬਨਾਨੀ ਨਵੇਂੜੇ ਹੋਣੇ ਗੱਲ ਜਾ ਕੇ ਅਮਲਾਂ ਦੇ ਮੁੱਕਣੀ ਆ ਗੱਲ ਖੜ ਜਾ ਕਰੋ ਗੱਲ ਦੇ ਉੱਤੇ ਇਹਨੂੰ ਸੰਧਿਆ ਕਰ ਦਿਓ ਵਾਦ ਤੋਂ ਬਾਦ ਨੂੰ ਆ ਗੱਲ ਮੇਰੀ ਪਹੁੰਚ ਜਾ ਦੋ ਸਾਰੇ ਪੂਰੇ ਪੰਜਾਬ ਦੇ ਵਿੱਚ